ਸਤਾ ਜਿਹੜੀ ਹੁੰਦੀ ਹੈ, ਰਾਜ ਸਤਾ, ਉਸ ਰਾਜ ਸਤਾ ਦੇ ਵਿੱਚ ਸਾਡੇ ਗੁਰੂ ਸਾਹਿਬ ਨੇ ਸਾਨੂੰ ਕਨਸੈਪਟ ਦਿੱਤਾ। ਤੁਸੀਂ ਚਲੇ ਜਾਓ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ, ਖਾਲਸੇ ਦਾ ਬੋਲਬਾਲਾ ਅਨੰਦਪੁਰੀ, ਤੇ ਉਸ ਦੇ ਪੈਰਲਲ ਤੁਸੀਂ 22 ਧਰ ਦੇ ਰਾਜਿਆਂ ਦਾ ਜਿਹੜਾ ਮੁਗਲ ਹਕੂਮਤ ਦੇ ਨਾਲ ਮਿਲ ਕੇ ਗੁਰੂ ਸਾਹਿਬ ਨੂੰ ਤੰਗ ਪਰੇਸ਼ਾਨ ਕਰਨਾ, ਫਿਰ ਅੱਗੇ ਜਾ ਕੇ ਗੁਰੂ ਸਾਹਿਬ ਦੇ ਬੱਚਿਆਂ ਦੀ ਸ਼ਹਾਦਤ ਹੋਣੀ, ਫਿਰ ਜੰਗ ਯੁੱਧ ਹੋਣੇ ਤੇ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਛੱਡਣਾ, ਤੇ ਫਿਰ ਉੱਥੋਂ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਆ ਕੇ ਲੜਾਈ ਲੜਨੀ, ਫਿਰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਸੌਣਾ, ਤੇ ਫਿਰ ਉੱਚ ਦਾ ਪੀਰ ਬਣ ਕੇ ਨਿਕਲਣਾ, ਤੇ ਫਿਰ ਖਿਦਰਾਣੇ ਦੀ ਢਾਬ ਦੇ ਉੱਤੇ ਜਿਹੜੀ ਉਹ ਲੜਾਈ ਲੜਨੀ, ਤੇ ਉਹ ਜਿਹੜੇ 40 ਸਿੰਘ ਉਹਨਾਂ ਦਾ ਬਦਾਵਾ ਪਾੜਨਾ, ਹਾਂਜੀ, ਟੁੱਟੀ ਗੰਢੀ, ਤੇ ਫਿਰ ਅੱਗੇ ਜਫਰਨਾਮਾ ਉਚਾਰਨਾ।
ਮੁਕਤਸਰ ਜਾ ਕੇ,
ਠੀਕ ਹੈ ਜੀ, ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲਾ ਗਿਆ, ਉਹਦੇ ਮਨ ਦੀ ਉਹ ਭਾਵਨਾ, ਸਾਡੇ ਗੁਰੂ ਸਾਹਿਬ ਨੇ ਸਾਨੂੰ ਉਹ ਕਨਸੈਪਟ ਦਿੱਤਾ। ਉਹਦੇ ਉੱਤੇ ਜਿਹੜਾ ਸਿੱਖ ਹੈ ਗੁਰੂ ਦਾ, ਉਹਨੇ ਪਹਿਰਾ ਦਿੰਦੇ ਹੀ ਰਹਿਣਾ।